ਸ਼੍ਰੀ ਹਰਿਮੰਦਰ ਸਾਹਿਬ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਪਹੁੰਚਦੇ ਨੇ। ਉਹਨਾਂ ਦੀ ਆਮਦ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਹੈਰੀਟੇਜ ਸਟਰੀਟ
ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਦੀ ਸਥਾਪਨਾ ਕੀਤੀ ਗਈ ਸੀਗੀ ਔਰ ਇਹ ਹੈਰੀਟੇਜ ਸਟਰੀਟ ਦੀ ਤਰਜ਼ ਦੇ ਉੱਤੇ ਹੀ ਹੁਣ ਚਾਰ ਰਸਤੇ ਜਿਹੜੇ ਕਿ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਸਟਰੀਟਸ ਬਣਾਈਆਂ ਜਾਣਗੀਆਂ। ਉਹਦੇ ਟੈਂਡਰ ਜਿਹੜਾ ਕਿ ਕੱਲ ਯਾਨੀ ਮੰਗਲਵਾਰ ਨੂੰ ਹੋਣ ਦੀ ਉਮੀਦ ਹੈ। ਇਹਨਾਂ ਨੂੰ ਪਾਸ ਕਰ ਦਿੱਤਾ ਗਿਆ ਹੈ। ਇਹਨਾਂ ਰਸਤਿਆਂ ਨੂੰ, ਜਿਹੜੇ ਚਾਰ ਰਸਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਨੂੰ ਪਾਸ ਕਰ ਦਿੱਤਾ ਗਿਆ। ਸੋ ਤੁਸੀਂ ਤਸਵੀਰਾਂ ਦੇਖੋ, ਹੈਰੀਟੇਜ ਸਟਰੀਟ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਹਰ ਰੋਜ਼ ਇੱਥੇ ਜਿਹੜੇ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਪਹੁੰਚਦੇ ਨੇ, ਉਹਨਾਂ ਦੇ ਲਈ, ਉਹਨਾਂ ਨੇ ਨਿਕਲਣ ਲਈ ਉਹਨਾਂ ਦੀ ਦਿੱਖ ਜਿਹੜੀ ਹੈ ਸਟਰੀਟ ਦੀ, ਉਹ ਬਣਾਈ ਗਈ ਹੈ। ਦਿੱਖ ਉੱਥੋਂ ਜਿਹੜੇ ਦੁਕਾਨਦਾਰ ਸੀ ਉਹਨਾਂ ਨੂੰ ਪਿਛਾਂਹ ਪਿਛਾਂਹ ਕਰ ਦਿੱਤਾ ਗਿਆ, ਖੁੱਲਾ ਰੋਡ ਬਣਾ ਦਿੱਤਾ ਗਿਆ ਸੀਗਾ ਔਰ ਜਿੱਥੇ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੋ ਇਸ ਇਸੇ ਹੀ ਤਰਜ਼ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਲੱਗਦੇ ਹਰਿਮੰਦਰ ਸਾਹਿਬ ਨੂੰ ਆਉਂਦੇ ਜਿਹੜੇ ਚਾਰ ਹੋਰ ਰਸਤੇ ਨੇ, ਉਹਨਾਂ ਦੇ ਲਈ ਵੀ ਹੁਣ ਟੈਂਡਰ ਹੋਣ ਜਾ ਰਹੇ ਨੇ। ਉਹ ਵੀ ਜਿਹੜੇ ਰਸਤੇ ਨੇ ਐਸੇ ਤਰ੍ਹਾਂ ਹੀ ਐਸੇ ਤਰਜ਼ ਤੇ ਬਣਾਏ ਜਾਣਗੇ, ਯਾਨੀ ਹੈਰੀਟੇਜ ਸਟਰੀਟ ਵਾਂਗਣ ਹੀ ਤਰਜ਼ ਦੇ ਉੱਤੇ ਇਹ ਬਣਾਏ ਜਾਣਗੇ। ਸੋ ਹੈਰੀਟੇਜ ਸਟਰੀਟ ਦੀ ਜਿਹੜੀ ਖਾਸੀਅਤ ਹੈ, ਉਹ ਉਸੇ ਉਹਨਾਂ ਉਹਨਾਂ ਰਸਤਿਆਂ ਦੇ ਉੱਤੇ ਵੀ ਹੋਏਗੀ। ਇਹ ਇਹਨਾਂ ਦੇ ਵਿੱਚ ਮਾਨਾ ਸਿੰਘ ਰੋਡ ਹੈ, ਜਿਹੜਾ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਉਂਦਾ ਹੈ, ਘਿਓ ਮੰਡੀ ਹੈ, ਕਟਰਾ ਆਲੂ ਵਾਲਾ ਆਲੂ ਵਾਲੀਆ ਹੈ, ਰਾਮਸਰ ਰੋਡ ਹੈ। ਇਹ ਕੋਈ ਚਾਰ ਕਿਲੋਮੀਟਰ ਤੱਕ ਦਾ ਰੋਡ ਹੈ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਇਸ ਨੂੰ ਉਸਾਰਿਆ ਜਾ ਰਿਹਾ ਹੈ ਔਰ ਉਸ ਦੇ ਟੈਂਡਰ ਕੱਲ੍ਹ ਹੋ ਜਾਣਗੇ ਤੇ ਠੇਕੇਦਾਰ ਵੱਲੋਂ ਇਸ ਦਾ ਕੰਮ ਸ਼ੁਰੂ ਕਰ ਦਿੱਤਾ ਜਾਏਗਾ। ਇਸੇ ਜਿਹੜੇ ਚਾਰ ਰਸਤੇ ਨੇ, ਉਹਨਾਂ ਦੇ ਉੱਤੇ ਸਾਰੀ ਜਿਹੜੀ ਲਾਈਟਨਿੰਗ ਦੀ ਵਾਇਰਿੰਗ ਹੈ ਜਾਂ ਜਿਹੜੀ ਜਿਹੜੀ ਤਾਰ ਦਾ ਸਿਸਟਮ ਹੈ, ਚਾਹੇ ਉਹ ਬਿਜਲੀ ਦੀ ਤਾਰ ਹੈ, ਚਾਹੇ ਕੇਬਲ ਦੀ ਤਾਰ ਹੈ ਜਾਂ ਪਾਣੀ ਵਾਸਤੇ ਪਾਈਪ ਹੈ, ਪਾਣੀ ਦੀ ਪਾਈਪ ਹੈ, ਉਹ ਸਾਰੀ ਅੰਡਰਗਰਾਉਂਡ ਕਰ ਦਿੱਤੀ ਜਾਏਗੀ। ਔਰ ਜਿਸ ਤਰ੍ਹਾਂ ਹੈਰੀਟੇਜ ਸਟਰੀਟ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਕੋਈ ਵੀ ਉੱਪਰ ਤਾਰ ਨਹੀਂ ਹੈ, ਮਤਲਬ ਹੈਰੀਟੇਜ ਸਟਰੀਟ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਤਾਰ ਦਾ ਜਾਲ ਨਜ਼ਰ ਨਹੀਂ ਆਉਂਦਾ। ਤਾਰਾਂ ਦਾ ਜਾਲ ਨਾ ਹੋਣ ਕਰਕੇ, ਕਿਉਂਕਿ ਇਹਨੂੰ ਅੰਡਰਗਰਾਉਂਡ ਕਰ ਦਿੱਤਾ ਗਿਆ ਹੈ। ਔਰ ਐਸੇ ਹੀ ਤਰਜ਼ ਦੇ ਉੱਤੇ ਜਿਹੜੇ ਬਾਕੀ ਦੇ ਰਸਤੇ ਹੋਣਗੇ, ਉਹਨਾਂ ਦੇ ਵੀ ਐਸੇ ਤਰ੍ਹਾਂ ਹੀ ਬਣਾਇਆ ਜਾਏਗਾ ਕਿ ਕੋਈ ਉਹਨਾਂ ਦੇ ਉੱਤੇ ਕੋਈ ਵਾਇਰ ਤਾਰ ਨਹੀਂ ਹੋਏਗੀ, ਤੁਹਾਨੂੰ ਨਾ ਬਿਜਲੀ ਦੀ ਤਾਰ ਨਜ਼ਰ ਆਏਗੀ, ਨਾ ਕੇਬਲ ਦੀ ਤਾਰ ਨਜ਼ਰ ਆਏਗੀ, ਇੱਥੋਂ ਤੱਕ ਕਿ ਕੋਈ ਵਾਈਫਾਈ ਲਗਾਇਆ ਉਹਦੀ ਵੀ ਤਾਰ ਨਹੀਂ ਹੋਏਗੀ, ਸਭ ਅੰਡਰਗਰਾਉਂਡ ਹੀ ਤੁਹਾਨੂੰ ਤਾਰਾਂ ਨਜ਼ਰ ਆਉਣਗੀਆਂ। ਇਸ ਵੇਲੇ ਹੈਰੀਟੇਜ ਸਟਰੀਟ ਨੂੰ ਹੈਰੀਟੇਜ ਲੁੱਕ ਦਿੰਦੇ ਹੋਏ ਤਰ੍ਹਾਂ ਅਲੱਗ ਤਰ੍ਹਾਂ ਦੇ ਹੈਰੀਟੇਜ ਬਲਬ, ਜਿਹੜੀ ਸਟਰੀਟ ਲਾਈਟਸ ਹੈ, ਉਹ ਲਗਾਈਆਂ ਗਈਆਂ ਨੇ। ਸੀਸੀਟੀਵੀ ਕੈਮਰੇ ਨੇ ਇੱਥੇ ਇੰਸਟਾਲ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ, ਤਾਂ ਜੋ ਇੱਥੇ ਜਿਹੜੇ ਸ਼ਰਧਾਲੂ ਪਹੁੰਚਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਮਗਰ ਫਿਰ ਵੀ ਉਹ ਸੀਸੀਟੀਵੀ ਕੈਮਰੇ ਦੀ ਨਿਗਰਾਨੀ 'ਚ ਰਹਿਣ, ਕੋਈ ਚੋਰੀ ਚਕਾਰੀ, ਕੋਈ ਲੜਾਈ ਝਗੜਾ ਹੁੰਦਾ, ਉਹਦੇ ਉੱਤੇ ਨਜ਼ਰ ਰਹਿ ਸਕੇ। ਇਸੇ ਤਰ੍ਹਾਂ ਹੀ ਜਿਹੜੇ ਹੁਣ ਬਾਕੀ ਚਾਰ ਰਸਤੇ ਨੇ, ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਦਾ ਕੰਮ ਸ਼ੁਰੂ ਹੋਣ ਵਾਲਾ ਹੈ। ਸੋ ਮੈਂ ਦੱਸਣਾ ਚਾਹਾਂਗਾ ਕਿ ਹਰ ਰੋਜ਼ ਇੱਕ ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦਾ ਹੈ, ਚਾਹੇ ਉਹ ਵਿਦੇਸ਼ ਤੋਂ ਆਇਆ ਹੈ ਸ਼ਰਧਾਲੂ, ਚਾਹੇ ਉਹ ਪੰਜਾਬ ਤੋਂ ਆਇਆ ਹੈ। ਉਹਨਾਂ ਦੇ ਲਈ ਇਹ ਉਹਨਾਂ ਨੂੰ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਆਉਂਦਾ ਹੈ ਤੇ ਉਹ ਹੈਰੀਟੇਜ ਸਟਰੀਟ, ਯਾਨੀ ਕਿ ਜਿਹੜੀ ਇਹ ਸਟਰੀਟ ਹੈ ਗੁਰਦੁਆਰਾ ਰਾਮਸਰ ਤੋਂ ਚੱਲ ਕੇ, ਉਹ ਵੀ ਚਾਰ ਕਿਲੋਮੀਟਰ ਦਾ ਜਿਹੜਾ ਰਸਤਾ ਹੈ ਉਹ ਦਿਖਾਇਆ ਦੱਸਿਆ ਜਾ ਰਿਹਾ ਹੈ। ਇਹ ਜਿਹੜਾ ਨਿਗਮ ਹਾਊਸ ਹੈ, ਉਸ ਤੋਂ ਅੱਗੇ ਦਾ ਰਸਤਾ ਸਾਰਾ ਹੈ ਜਿਹਨੂੰ ਹੈਰੀਟੇਜ ਸਟਰੀਟ ਕਿਹਾ ਗਿਆ ਹੈ, ਇਹ ਪੰਜਾਬ ਸਰਕਾਰ ਵੱਲੋਂ ਉਸਾਰਿਆ ਗਿਆ ਸੀ। ਇੱਥੇ ਪਾਣੀ ਦਾ ਜਿਹੜਾ ਸਿਸਟਮ ਹੈ, ਸੀਵਰੇਜ ਦਾ ਸਿਸਟਮ ਹੈ, ਉਹਨੂੰ ਵੀ ਆਧੁਨਿਕ ਕੀਤਾ ਗਿਆ ਸੀਗਾ। ਇਸੇ ਤਰ੍ਹਾਂ ਹੀ ਲਾਈਟ ਵੀ ਆਧੁਨਿਕ ਕੀਤੀ ਗਈ ਸੀਗੀ। ਔਰ ਇਸੇ ਤਰ੍ਹਾਂ ਦਾ ਹੁਣ ਤੁਸੀਂ ਇੱਥੋਂ ਦੀਆਂ ਤਸਵੀਰਾਂ ਦੇਖ ਰਹੇ ਹੋ ਕਿ ਰਸ਼ ਦੇਖ ਰਹੇ ਹੋ ਕਿ ਹਰ ਰੋਜ਼ ਇੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਸ਼ਰਧਾਲੂ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਸੋ ਅਸੀਂ ਇਸ ਬਾਰੇ ਸ਼ਰਧਾਲੂਆਂ ਨਾਲ ਵੀ ਗੱਲ ਕਰਾਂਗੇ, ਉਹਨਾਂ ਦਾ ਕੀ ਕਹਿਣਾ, ਕਿਉਂਕਿ ਹੁਣ ਪੰਜਾਬ ਸਰਕਾਰ ਸੁਹਿਰਦ ਹੋ ਗਈ ਹੈ ਕਿ ਬਾਕੀ ਜਿਹੜੇ ਚਾਰ ਰਸਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਦੇ ਉਹਨਾਂ ਨੂੰ ਵੀ ਹੈਰੀਟੇਜ ਲੁੱਕ ਦਿੱਤੀ ਜਾਏਗੀ, ਯਾਨੀ ਕਿ ਉਹਨਾਂ ਨੂੰ ਵੀ ਸਾਫ਼ ਸਵੱਛ ਔਰ ਬਿਲਕੁਲ ਪ੍ਰਦੂਸ਼ਣ ਮੁਕਤ, ਔਰ ਸਭ ਤੋਂ ਵੱਡੀ ਗੱਲ ਹੈ ਕਿ ਤਾਰਾਂ ਦਾ ਜਿਹੜਾ ਜੰਜਾਲ ਹੈ ਉਹ ਕਿਤੇ ਨਜ਼ਰ ਨਹੀਂ ਆਏਗਾ। ਸੋ ਇਹ ਪੰਜਾਬ ਸਰਕਾਰ ਦਾ ਉਪਰਾਲਾ ਜਿਹੜਾ ਕਿ ਹੋਣ ਜਾ ਰਿਹਾ ਹੈ। ਮੈਂ ਜਿਸ ਤਰ੍ਹਾਂ ਪਹਿਲੇ ਦੱਸਿਆ ਹੈ ਕਿ ਇਸ ਦੇ ਉੱਤੇ ਕੱਲ ਟੈਂਡਰ ਹੋ ਜਾਣਗੇ ਔਰ ਇਸ ਦੇ ਉੱਤੇ ਕੰਮ ਸ਼ੁਰੂ ਹੋ ਜਾਏਗਾ। ਅਸੀਂ ਗੱਲ ਕਰ ਰਹੇ ਹਾਂ, ਸਿੰਘ ਸਾਹਿਬ, ਇੱਕ ਦੱਸਿਓ ਕਿ ਹੈਰੀਟੇਜ ਸਟਰੀਟ ਤੁਸੀਂ ਦੇਖਦੇ ਪਏ ਹੋ, ਜਿੱਥੋਂ ਨਿਕਲ ਕੇ ਆਏ ਹੋ, ਪੰਜਾਬ ਸਰਕਾਰ ਹੁਣ ਇਸੇ ਤਰ੍ਹਾਂ ਚਾਰ ਹੋਰ ਰਸਤੇ ਨੇ, ਸੋ ਅਸੀਂ ਗੱਲ ਕਰਾਂਗੇ ਹੋਰ ਵੀ ਕਿਸੇ ਦੇ ਨਾਲ ਸ਼ਰਧਾਲੂ। ਪੰਜਾਬ ਸਰਕਾਰ ਇਸ ਦੇ ਉੱਤੇ ਬਿਲਕੁਲ ਵਚਨਬੱਧ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਲਈ ਜਾਣ ਵਾਲੇ ਜਿਹੜੇ ਚਾਰੇ ਰਸ ਚਾਰ ਹੋਰ ਰਸਤੇ ਨੇ ਹੈਰੀਟੇਜ ਸਟਰੀਟ ਤੋਂ ਇਲਾਵਾ, ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਕੀਤਾ ਜਾ। ਸਿੰਘ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਨੂੰ ਇਹ ਜਿਹੜਾ ਰਸਤਾ ਜਾਂਦਾ ਹੈ ਹੈਰੀਟੇਜ ਸਟਰੀਟ ਇਹਨੂੰ ਕਿਹਾ ਜਾਂਦਾ, ਜਿਹੜੇ ਬਾਕੀ ਦੇ ਹੋਰ ਰਸਤੇ ਹੈਗੇ ਨੇ ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਬਣਾਉਣ ਜਾ ਰਹੀ ਹੈ ਸਰਕਾਰ, ਜਿਹੜੇ ਬਾਕੀ ਦੇ ਰਸਤੇ ਨੇ ਜਿਸ ਤਰ੍ਹਾਂ। ਸੋ ਕੁਝ ਲੋਕਾਂ ਨੂੰ ਨਹੀਂ ਵੀ ਪਤਾ ਹੈ, ਜਿਸ ਤਰ੍ਹਾਂ ਪਤਾ ਚੱਲ ਜਾਏਗਾ। ਸੋ ਪੰਜਾਬ ਸਰਕਾਰ ਵੱਲੋਂ ਵੇਖੋ ਤੁਸੀਂ ਹੈਰੀਟੇਜ ਸਟਰੀਟ ਦੇ ਉੱਤੇ ਅੱਗੇ ਵਾਹਨ ਨਾ ਕੋਈ ਚੱਲੇ, ਇਸ ਦੇ ਲਈ ਬੈਰੀਕੇਡ ਵੀ ਲਗਾਏ ਗਏ ਨੇ। ਇਹ ਇਲੈਕਟ੍ਰੋਨਿਕ ਬੈਰੀਕੇਡ ਨੇ, ਜੇ ਕੋਈ ਐਮਰਜੈਂਸੀ ਹਾਲਾਤ ਹਾਲਾਤ ਹੋ ਜਾਣ ਤੇ ਉਹ ਇਹ ਹਟਾਏ, ਮਤਲਬ ਆਟੋਮੈਟਿਕਲੀ ਹਟ ਵੀ ਸਕਦੇ ਨੇ। ਸੋ ਇਹ ਇੱਕ ਉਪਰਾਲਾ ਪੰਜਾਬ ਸਰਕਾਰ ਦਾ ਹੈ, ਹੈਰੀਟੇਜ ਸਟਰੀਟ ਦੇ ਤਰਜ਼ ਦੇ ਉੱਤੇ ਹੀ, ਵਿਰਾਸਤੀ ਤਰਜ਼ ਦੇ ਉੱਤੇ ਹੀ ਚਾਰ ਹੋਰ ਜਿਹੜੇ ਰਸਤੇ ਨੇ ਉਹਨਾਂ ਨੂੰ ਬਣਾਇਆ ਜਾਏਗਾ। ਸੋ ਇਸ ਦਾ ਇੰਨਾ ਇੰਪੈਕਟ ਜਿਹਾ ਦੇਸ਼ ਵਿਦੇਸ਼ ਤੋਂ ਜਿਹੜੇ ਸ਼ਰਧਾਲੂ ਪਹੁੰਚਦੇ ਨੇ ਉਹਨਾਂ ਦੇ ਉੱਤੇ ਪਿਆ ਹੈ ਕਿ ਐਸੇ ਹੀ ਐਸੇ ਹੀ ਤਰ੍ਹਾਂ ਦਾ ਜਿਹੜਾ ਉਪਰਾਲਾ ਹੈ ਪੰਜਾਬ ਸਰਕਾਰ ਹੋਰ ਕਰਨ ਜਾ ਰਹੀ ਹੈ। ਜਿਹੜੇ ਸ਼੍ਰੀ ਹਰਮੰਦਰ ਸਾਹਿਬ ਨੂੰ ਆਉਣ ਵਾਲਾ ਰਸਤਾ ਹੈ ਉਹ ਚਾਰ ਹੋਰ ਰਸਤੇ ਹੈ ਇਸੇ ਤਰਜ਼ ਤੇ ਬਣਾਏ ਜਾ ਰਹੇ ਨੇ। ਸੋ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈਰੀਟੇਜ ਸਟਰੀਟ, ਕਿਉਂਕਿ ਹਰ ਰੋਜ਼ ਇੱਕ ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਦਰਸ਼ਨ ਕਰਨ ਲਈ ਪਹੁੰਚਦਾ ਹੈ, ਚਾਹੇ ਉਹ ਦੇਸ਼ ਤੋਂ ਹੋਣ ਚਾਹੇ ਵਿਦੇਸ਼ ਤੋਂ ਹੋਣ, ਚਾਹੇ ਸ਼ਰਧਾਲੂ ਹੋਵੇ ਚਾਹੇ ਸੈਲਾਨੀ ਹੋਵੇ, ਉਹ ਸ਼੍ਰੀ ਹਰਮੰਦਰ ਸਾਹਿਬ ਆਉਂਦਾ ਹੈ, ਜਲਿਆਂਵਾਲੇ ਬਾਗ ਆਉਂਦਾ ਹੈ, ਦੁਰਗਿਆਣਾ ਮੰਦਿਰ ਜਾਂਦਾ ਹੈ, ਬਾਰਡਰ ਬਾਰਡਰ ਤੇ ਜਾਂਦਾ ਹੈ, ਉਹ ਇਸ ਜਗ੍ਹਾ ਤੇ ਜ਼ਰੂਰ ਆਉਂਦਾ ਹੈ। ਔਰ ਉਸ ਦੇ ਲਈ ਹੈਰੀਟੇਜ ਸਟਰੀਟ ਯਾਨੀ ਕਿ ਵਿਰਾਸਤੀ ਮਾਰਗ ਇੱਕ ਦਾ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਸੀਗਾ। ਹੁਣ ਇਸੇ ਤਰ੍ਹਾਂ ਦਾ ਹੀ ਵਿਰਾਸਤੀ ਮਾਰਗ ਜਿਹੜਾ ਹੈ ਤਿੰਨ ਹੋਰ ਚਾਰ ਹੋਰ ਮਾਫ ਕਰਨਾ ਚਾਰ ਹੋਰ ਜਗ੍ਹਾ ਦੇ ਉੱਤੇ ਚਾਰ ਹੋਰ ਜਿਹੜੇ ਰਸਤੇ ਨੇ ਜਿਹੜੇ ਸ਼੍ਰੀ ਹਰਮੰਦਰ ਸਾਹਿਬ ਤੱਕ ਪਹੁੰਚਦੇ ਨੇ, ਉਹ ਮਾਰਗ ਨੂੰ ਵੀ ਐਸੇ ਹੀ ਤਰਜ਼ ਦੇ ਉੱਤੇ ਵਿਰਾਸਤੀ ਮਾਰਗ ਵਜੋਂ ਬਣਾਏ ਜਾਣਗੇ, ਉਹਦੇ ਤੇ ਟੈਂਡਰ ਹੋ ਜਾਣਗੇ ਔਰ ਜਲਦ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਹੋ ਜਾਏਗਾ। ਮੈਂ ਦੱਸਣਾ ਚਾਹਾਂਗਾ ਕਿ ਇਹ ਵਿਰਾਸਤੀ ਮਾਰਗ ਜਿਹੜਾ ਸ਼੍ਰੀ ਹਰਮੰਦਰ ਸਾਹਿਬ ਨੂੰ ਜਾਂਦਾ ਹੈ, ਇੱਕੋ ਇੱਕ ਮਾਰਗ ਹੈ ਜਿਹਦੇ ਵਿੱਚ ਪੂਰੀ ਤਰ੍ਹਾਂ ਵਾਇਰਿੰਗ ਕੋਈ ਨਹੀਂ ਹੈ, ਬਿਜਲੀ ਦੀ ਤਾਰ ਕੋਈ ਨਹੀਂ ਹੈ, ਕੇਬਲ ਦੀ ਤਾਰ ਕੋਈ ਨਹੀਂ ਹੈ, ਟੈਲੀਫੋਨ ਦੀ ਕੋਈ ਤਾਰ ਨਹੀਂ ਹੈ, ਸੀਵਰ ਤੁਹਾਡੇ ਸਾਹਮਣੇ ਹੈ। ਸੋ ਇਸੇ ਤਰ੍ਹਾਂ ਹੀ ਇਸੇ ਤਰਜ਼ ਦੇ ਉੱਤੇ ਹੀ ਹੁਣ ਜਿਹੜੇ ਬਾਕੀ ਦੇ ਮਾਰਗ ਨੇ, ਜਿਹੜੇ ਬਾਕੀ ਦੇ ਰਸਤੇ ਨੇ, ਉਹਨਾਂ ਨੂੰ ਵੀ ਉਸਾਰਿਆ ਜਾਏਗਾ। ਹੋਰ ਰਸਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆ ਰਹੇ ਨੇ, punjab ਸਰਕਾਰ ਉਹਨਾਂ ਤੇ ਵੀ ਇਸੇ ਤਰ੍ਹਾਂ ਦਾ ਹੀ ਕੰਮ ਕਰਨਾ ਚਾਹੀਦਾ, ਮਤਲਬ ਕੋਈ ਵੀ ਵਾਇਰ ਤਾਰ ਨਹੀਂ ਲੱਗੀ ਹੋਏਗੀ, ਸੀਵਰ ਵੀ ਅੰਡਰਗਰਾਉਂਡ ਹੋਏਗਾ, ਪਾਣੀ ਵੀ ਅੰਡਰਗਰਾਉਂਡ ਹੀ ਹੋਏਗਾ। ਕੀ ਕ- ਤੁਹਾਨੂੰ ਕਿਸ ਤਰ੍ਹਾਂ ਲੱਗੇਗਾ?
ਅੱਛਾ ਹੋਏਗਾ, ਵਧੀਆ ਹੋ ਜਾਏਗਾ, ਸਾਫ ਸੁਥਰਾ ਹੋ ਜਾਏਗਾ। ਹਾਂ।
ਹੈਰੀਟੇਜ ਸਟਰੀਟ ਸੀਗੀ, ਸਾਫ ਸੀਗੀ।
ਹਾਂਜੀ, ਸਾਫ, ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈਗਾ।
Thank you.
Pollution ਮੁਕਤ ਹੋ ਜਾਏਗਾ।
ਵਰਗੀ ਸਟਰੀਟ ਜਿਹੜੀ ਚਾਰ ਰਸਤੇ ਆ ਰਹੇ ਨੇ ਸ਼੍ਰੀ ਹਰਿਮੰਦਰ ਸਾਹਿਬ ਲਈ, ਉਹ ਸਟਰੀਟ ਵੀ ਉਸੇ ਤਰ੍ਹਾਂ ਬਣਾ ਰਹੀ ਹੈ। ਕੋਈ ਕੇਬਲ ਨਹੀਂ ਹੋਏਗੀ, ਕੋਈ ਨਹੀਂ ਹੈਗਾ, ਤਾਰਾਂ ਵੀ ਅੰਡਰਗਰਾਉਂਡ ਹੋਣਗੇ, ਪਾਣੀ ਵੀ ਅੰਡਰਗਰਾਉਂਡ ਹੋਏਗਾ ਜੀ।
ਮੇਰਾ ਤਾਂ ਖਿਆਲ ਬਹੁਤ ਵਧੀਆ ਜੀ। ਕੋਈ ਕੋਈ ਵੀ ਕਿਸੇ ਵੀ ਫਿਰਕੇ ਨਾਲ ਹੋਵੇ, ਇਹਨੂੰ ਗਲਤ ਨਹੀਂ ਆਖੂਗਾ, ਕਿਉਂਕਿ ਪਬਲਿਕ ਦੀ ਸਹੂਲਤ ਵਾਸਤੇ ਹੈ, ਸੰਗਤ ਦੀ ਸਹੂਲਤ ਵਾਸਤੇ ਹੈ, ਤਾਂ ਬਹੁਤ ਵਧੀਆ ਉਪਰਾਲਾ ਹੈ।
ਹੂੰ। ਹਰ ਰੋਜ਼ ਕੋਈ ਕਰੀਬ ਲੱਖ ਤੋਂ ਉੱਪਰ ਬੰਦਾ ਆਉਂਦਾ ਹੈ ਉਹਦੇ ਲਈ, ਕਿਉਂਕਿ ਹੁਣ ਹੈਰੀਟੇਜ
ਹਾਂਜੀ ਹਾਂਜੀ ਕਦੇ ਨਾ ਕਦੇ ਟ੍ਰੈਫਿਕ ਦੀ ਪ੍ਰੋਬਲਮ ਆ ਜਾਂਦੀ ਹੈ, ਸੰਗਤ ਪੈਦਲ ਜਾਣ ਵਾਲੀ ਵਾਸਤੇ ਵੀ ਆ ਜਾਂਦੀ ਹੈ। ਅਗਰ ਖੁੱਲ੍ਹ ਜਾਣਗੇ ਰਸਤੇ ਤਾਂ ਉਹ ਬਹੁਤ ਬਿਲਕੁਲ ਸੋਲਵ ਹੋ ਜਾਊ ਪ੍ਰੋਬਲਮ ਜਿਹੜੀ ਹੈ, ਬਹੁਤ ਵਧੀਆ ਹੋਊਗਾ।
ਸਰਕਾਰ ਨੇ ਚੁਣੇ ਨੇ ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਉਣਗੇ, ਉਹਨਾਂ ਦੀ ਵੀ ਲੁੱਕ ਜਿਹੜੀ ਹੈ ਹੈਰੀਟੇਜ ਸਟਰੀਟ ਵਰਗੀ ਬਣਾਈ ਜਾਏਗੀ, ਜਾਂ ਕਿ ਉੱਥੇ ਅ, ਤੁਹਾਨੂੰ ਤਾਰਾਂ ਦਾ ਝੰਜਟ ਨਹੀਂ ਰਹੇਗਾ, ਪਾਣੀ ਸਭ ਕੁਝ ਅੰਡਰਗਰਾਉਂਡ ਹੋ ਜਾਏਗਾ। ਕਿਸ ਤਰ੍ਹਾਂ ਕੀ ਕਹੋਗੇ?
ਦੇਖੋ ਜੀ, ਪਹਿਲੋਂ ਵੀ ਹੈਰੀਟੇਜ ਸੀਟ ਜੋ ਬਣੀ ਹੈ, ਉਹ ਹੈਰੀਟੇਜ ਸੀਟ ਬਣਨ ਨਾਲ ਜੋ ਸ਼ਹਿਰ 'ਚ ਸ਼ਰਧਾਲੂ ਜਿਹਨੇ ਲੱਖਾਂ ਰੋਜ਼ ਸ਼ਰਧਾਲੂ ਆਉਂਦੇ ਨੇ, ਉਹ ਇੱਥੇ ਆ ਕੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ। ਉਹਨਾਂ ਸ਼ਰਧਾਲੂਆਂ ਨਾਲ ਸਾਡੇ ਅੰਮ੍ਰਿਤਸਰ ਜਿੰਨਾ ਵਪਾਰ, ਇੰਨਾ ਵਧੀਆ ਵਪਾਰ ਆ, ਇੰਨਾ ਵਪਾਰ ਵਾ ਜਿੰਨਾ ਵੀ ਮੇਰਾ ਖਿਆਲ ਗੁਰੂ ਰਾਮਦਾਸ ਨਗਰੀ 'ਚ ਜਿੰਨੇ ਵੀ ਦੁਕਾਨਦਾਰ ਹੈਗੇ ਨਾ, ਅੱਜ ਸਾਰਾ ਟੂਰਿਸਟ ਸਿਰ ਤੇ ਹੈਗਾ। ਤੇ ਮੰਨ ਲਓ ਵੀ ਚਾਰ ਉਹਨਾਂ ਗੇਟਾਂ ਦੇ, ਜਿਵੇਂ ਘਿਓ, ਮੈਂ ਦੱਸਦਾ ਜਿਹੜੇ ਇਲਾਕੇ ਬਣੇ, ਘਿਓ ਮੰਡੀ ਗੇਟ ਹੈਗਾ ਵਾ, ਸ਼ੇਰ ਵਾਲਾ ਗੇਟ ਹੈਗਾ ਵਾ, ਰਾਮਸਰ ਰੋਡ ਹੈਗਾ ਵਾ, ਮੈਂ ਸੁਲਤਾਨ ਰੋਡ ਗੇਟ ਵੀ ਹੈਗਾ ਵਾ। ਤੇ ਮੰਨ ਲਓ ਹੈਰੀਟੇਜ ਸਟਰੀਟ ਬਣ ਜਾਂਦੀ ਏ, ਉਹਦੀ ਥੱਲੇ ਫਰਸ਼ ਨਵੇਂ, ਜਿਵੇਂ ਹੈਰੀਟੇਜ ਇੱਧਰ ਬਣੇ ਸਾਰੇ ਨਵੇਂ ਫਰਸ਼ ਪੈ ਜਾਂਦੇ ਨੇ। ਤੇ ਮੇਰੇ ਹਿਸਾਬ ਨਾਲ ਹਰਿਮੰਦਰ ਸਾਹਿਬ ਦੀ ਹੋਰ ਜਿਹੜੀ ਕਿਰਪਾ ਤੇ ਪਹਿਲੇ ਬਹੁਤ ਜ਼ਿਆਦਾ ਹੁੰਦੀ, ਤੇ ਕਹਿੰਦੇ ਸੀ ਸਾਡੇ ਲਫ਼ਜ਼ ਹੀ ਨਹੀਂ ਜਿੰਨੀ ਗੁਰੂ ਰਾਮਦਾਸ ਦੀ ਕਿਰਪਾ ਇੱਥੇ ਹੈਗੀ। ਪਰ ਉਹਦੇ ਗੇਟਾਂ ਨਾਲ ਇਹ ਹੁੰਦਾ ਵੀ ਲੋਕਾਂ ਨੂੰ ਦੂਰੋਂ ਪਤਾ ਲੱਗਦਾ ਵੀ ਇਹ ਗੇਟ ਹਰਿਮੰਦਰ ਸਾਹਿਬ ਜਾਣਾ, ਇਹ ਵੀ ਗੇਟ ਹਰਿਮੰਦਰ ਸਾਹਿਬ ਜਾਣਾ। ਉਦੋਂ ਲੋਕਾਂ ਨੂੰ ਕਿੰਨੇ ਪੁੱਛਣਾ ਪੈਂਦਾ ਵੀ ਘਿਓ ਮੰਡੀ ਆ ਰਸਤਾ ਹਰਿਮੰਦਰ ਸਾਹਿਬ ਜਾਂਦਾ, ਰਾਮਸਰ ਰੋਡ ਖਾਸ ਕਰਕੇ ਵੀ ਉਧਰ ਹਰਿਮੰਦਰ ਸਾਹਿਬ ਜਾਂਦਾ ਬਾਬੇ ਸ਼ਹੀਦਾਂ ਦੇ ਕੋਲੋਂ। ਜੇ ਇਹ ਚੀਜ਼ ਗੇਟ ਬਣ ਜਾਏਗਾ, ਹੈਰੀਟੇਜ ਸਟਰੀਟ ਬਣ ਜਾਏਗੀ, ਵੀ ਲੋਕਾਂ ਨੂੰ ਆਪਣੇ ਪਤਾ ਲੱਗਣਾ ਵੀ ਇਹ ਗੇਟ ਬਣਿਆ, ਇੱਧਰ ਇਹ ਰਸਤਾ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਾਹਿਬ ਹਰਿਮੰਦਰ ਸਾਹਿਬ ਜਾਣ ਦਾ ਰਸਤਾ ਹੈ। ਇਹ ਬਣਨਗੇ, ਉਹਦੇ 'ਚ ਕੋਈ ਮੇਰੇ ਹਿਸਾਬ ਨਾਲ ਅੱਛੀ ਗੱਲ ਹੀ ਹੈ। ਇੱਕ ਜੋ ਸ਼ਹਿਰ ਦੀ ਗੰਦਗੀ ਖਤਮ ਹੋਏਗੀ, ਜੋ ਤਾਰਾਂ ਉੱਪਰੋਂ ਲੰਘਦੀਆਂ ਉਹ ਤਾਰਾਂ ਲੱਥ ਜਾਣਗੀਆਂ ਸਾਰੀਆਂ, ਅੰਡਰਗਰਾਉਂਡ ਹੋ ਜਾਣਗੀਆਂ। ਤੇ ਇਹ ਤੇ ਗੁਰੂ ਰਾਮਦਾਸ ਕਿਰਪਾ ਜੋ ਕਾਰ ਸੱਚੇ ਪਾਤਸ਼ਾਹ ਮੇਰਾ ਖਿਆਲ ਹੀ ਆਪ ਹੀ ਸਾਰੇ ਕਰਵਾ ਰਹੇ ਆ, ਅੱਗੇ ਵੀ ਉਹਨਾਂ ਕਰਵਾਏ ਆ। ਸਾਡੀ ਮਤਲਬ ਇੱਦਾਂ ਸਰਕਾਰਾਂ ਆਈਆਂ ਕਿ ਜਿਹਨੇ ਕੰਮ ਕੀਤਾ, ਅਕਾਲੀ ਦਲ ਸਰਕਾਰ ਇੰਨਾ ਕੰਮ ਕੀਤਾ, ਵਿਕਾਸ ਸਾਡੇ ਬਣੀ ਅੱਜ। ਅੱਜ ਮੇਰਾ ਖਿਆਲ ਰੋਜ਼ ਦਾ ਡੇਢ ਦੋ ਲੱਖ ਤੋਂ ਉੱਪਰ ਸਾਡੇ ਵੀ ਹੋਟਲ ਲਾਈਨ ਹੈ, ਹੋਰ ਵੀ ਇੱਥੇ ਕਾਰੋਬਾਰ ਲੋਕਾਂ ਦੇ, ਪਰ ਮੇਰਾ ਖਿਆਲ ਰਕਸ਼ੇ ਤੋਂ ਲੈ ਕੇ ਜਹਾਜ਼ ਤੱਕ ਸਾਰੇ ਟੂਰਿਸਟ ਸਿਰ ਤੇ ਖਾਣਾ ਖਾ ਰਹੇ ਆ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।